ਜੇਕਰ ਤੁਹਾਡੇ ਘਰ ਦੇ ਵਿੱਚ ਨੇ ਟੂ ਵੀਲਰ, ਤੁਸੀਂ ਉਸ ਦੀ ਸਰਵਿਸ ਕਰਵਾਉਣ ਜਾਂ ਫਿਰ ਉਸ ਦਾ ਕੋਈ ਕੰਮ ਕਰਵਾਉਣ ਦੇ ਲਈ ਕੰਪਨੀ ਦੇ ਵਿੱਚ ਜਾਂਦੇ ਹੋ, ਕੰਪਨੀ ਤੇ ਵਿਸ਼ਵਾਸ ਕਰਦੇ ਹੋ, ਕੰਪਨੀ ਦੇ ਜਿੰਨੇ EMPLOYEES ਨੇ ਉਹਨਾਂ ਤੇ ਜੇਕਰ ਤੁਸੀਂ ਵਿਸ਼ਵਾਸ ਕਰਦੇ ਹੋ, ਤੇ ਖਬਰ ਜਿਹੜੀ ਹੈ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ, ਕਿਉਂਕਿ ਜਲੰਧਰ ਸ਼ਹਿਰ ਦੀ ਇੱਕ ਟੂ ਵੀਲਰ ਕੰਪਨੀ ਵਿਵਾਦਾਂ ਦੇ ਵਿੱਚ ਘਿਰ ਚੁੱਕੀ ਹੈ, ਕਿਉਂਕਿ ਉਸ ਕੰਪਨੀ ਦੇ ਵਿੱਚ ਕੰਮ ਕਰਨ ਵਾਲੇ EMPLOYEE ਨੇ ਹੀ ਆਪਣੀ ਕੰਪਨੀ ਦੇ ਮਾਲਕ ਤੇ ਮੈਨੇਜਰ ਦੇ ਖਿਲਾਫ ਇੱਕ ਸ਼ਿਕਾਇਤ ਦਿੱਤੀ ਹੈ, ਉਹਨਾਂ ਦੇ ਉੱਤੇ ਗੰਭੀਰ ਆਰੋਪ ਵੀ ਲਗਾਏ ਨੇ। ਤਾਂ ਬਿਲਕੁਲ ਤੁਹਾਨੂੰ ਪੂਰਾ ਮਾਮਲਾ ਦੱਸ ਦਿੰਦੇ ਆ। ਜਲੰਧਰ ਦੇ ਸੰਵਿਧਾਨ ਚੌਂਕ, ਜਿਸ ਨੂੰ ਕਿ ਪਹਿਲਾਂ ਬੀਐਮਸੀ ਚੌਂਕ ਵੀ ਕਿਹਾ ਜਾਂਦਾ ਸੀ, ਉਸ ਦੇ ਲਾਗੇ ਪੈਂਦੇ ਇੱਕ ਸ਼ੋਰੂਮ, ਜੋ ਕਿ ਟੂ ਵੀਲਰ ਦਾ ਸ਼ੋਰੂਮ ਹੈ, T V S ਦਾ ਸ਼ੋਰੂਮ ਹੈ, ਤੁਹਾਨੂੰ ਦੱਸ ਦਈਏ, ਉਸ ਦੇ ਇੱਕ EMPLOYEE ਦੇ ਵੱਲੋਂ, ਇੱਕ ਮਕੈਨਿਕ ਦੇ ਵੱਲੋਂ ਆਪਣੀ ਕੰਪਨੀ ਦੇ ਮਾਲਕ ਤੇ ਤੇ ਆਪਣੇ ਮੈਨੇਜਰ ਦੇ ਉੱਤੇ ਜਿਹੜੇ ਨੇ ਗੰਭੀਰ ਆਰੋਪ ਲਗਾਏ ਨੇ। ਤਾਂ ਕੀ ਆਰੋਪ ਲਗਾਏ ਨੇ, ਤੁਹਾਨੂੰ ਦੱਸ ਦਿੰਦੇ ਆ। ਉਸ EMPLOYEE ਦਾ ਕਹਿਣਾ ਹੈ ਕਿ ਗਾਹਕਾਂ ਦੇ ਕੋਲੋਂ ਦੀ ਵੱਧ ਪੈਸੇ ਜਿਹੜੇ ਨੇ ਉਹ ਜਿਹੜੇ ਮੰਗੇ ਜਾ ਰਹੇ ਨੇ, ਵੱਧ ਪੈਸੇ ਜਿਹੜੇ ਨੇ ਵਸੂਲੇ ਜਾ ਰਹੇ ਨੇ, ਉਹ ਵੀ ਕਿਸ ਬਿਨਾ ਤੇ ਵਸੂਲੇ ਜਾ ਰਹੇ ਨੇ, ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਉਸਨੇ ਕਿਹਾ ਕਿ ਗਾਹਕਾਂ ਦੇ ਕੋਲੋਂ ਵਾਧੂ ਪੈਸੇ ਵਸੂਲਣ ਦੇ ਲਈ ਗਲਤ ਰਿਪੋਰਟ ਬਣਾ ਕੇ ਜਿਹੜੀ ਹੈ ਗ੍ਰਾਹਕਾਂ ਨੂੰ ਭੇਜੀ ਜਾ ਰਹੀ ਹੈ, ਕਲਾਇੰਟਸ ਨੂੰ ਭੇਜੀ ਜਾ ਰਹੀ ਹੈ ਕਿ ਤੁਹਾਡੇ ਵਾਹਨ ਦੇ ਵਿੱਚ ਇਹ ਸਮੱਸਿਆ ਹੈ, ਇਸ ਕਰਕੇ ਇਸ ਦਾ ਖਰਚਾ ਜ਼ਿਆਦਾ ਆਵੇਗਾ। ਗਲਤ ਰਿਪੋਰਟ ਦੇ ਆਧਾਰ ਦੇ ਉੱਤੇ ਗ੍ਰਾਹਕਾਂ ਦੇ ਕੋਲੋਂ ਵੱਧ ਪੈਸੇ ਦੀ ਵਸੂਲੀ ਜਿਹੜੀ ਹੈ ਕੀਤੀ ਜਾਂਦੀ ਹੈ। ਤਾਂ ਉਸ EMPLOYEE ਨੇ ਦੱਸਿਆ ਕਿ ਉਹ ਇਸ ਗਲਤ ਕੰਮ ਦਾ ਵਿਰੋਧ ਕਰਦਾ ਸੀ। ਉਸ ਦੇ ਵੱਲੋਂ ਜਦੋਂ ਗ੍ਰਾਹਕਾਂ ਨੂੰ ਇਹ ਗੱਲਾਂ ਨਹੀਂ ਕਹੀਆਂ ਗਈਆਂ, ਜਦੋਂ ਵਿਰੋਧ ਕੀਤਾ ਗਿਆ ਤਾਂ ਉਸ ਦੀ ਸੈਲਰੀ ਰੋਕੀ ਗਈ ਤੇ ਇਸ ਦੇ ਨਾਲ ਨਾਲ ਉਸ ਦੇ ਉੱਤੇ ਝੂਠਾ ਚੋਰੀ ਦਾ ਇਲਜ਼ਾਮ ਲਗਾਇਆ ਗਿਆ, ਜੋ ਕਿ ਬੇਬੁਨਿਆਦ ਹੈ, ਕਿਉਂਕਿ ਉਹਨਾਂ ਕਿਹਾ ਕਿ ਇਸ ਚੋਰੀ ਦਾ ਸਬੂਤ ਵੀ ਉਹਨਾਂ ਦੇ ਕੋਲ ਨਹੀਂ ਹੈ। ਬਾਕੀ ਪੂਰਾ ਮਾਮਲਾ ਕੀ ਹੈ, T V S ਦੇ EMPLOYEE ਦੇ ਵੱਲੋਂ ਜਿਹੜੇ ਉਹਨਾਂ ਦੇ ਉੱਤੇ ਇਲਜ਼ਾਮ ਲਗਾਏ ਨੇ, ਆਓ ਤੁਹਾਨੂੰ ਸੁਣਾ ਦਿੰਦੇ ਹਾਂ ਉਸੇ ਦੇ ਜ਼ੁਬਾਨੀ ਕਿ ਕਿਸ ਤਰੀਕੇ ਦੇ ਨਾਲ ਉਸ EMPLOYEE ਦੇ ਵੱਲੋਂ, ਉਸ ਨੌਜਵਾਨ ਦੇ ਵੱਲੋਂ ਆਪਣੇ ਹਾਲਾਂ ਨੂੰ ਬਿਆਨ ਕੀਤਾ ਗਿਆ।
ਤੁਹਾਡਾ ਨਾਮ?
ਹਰਪ੍ਰੀਤ।
ਅ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕੰਪਲੇਂਟ ਦਿੱਤੀ ਹੋਈ ਨੂੰ ਤੇ ਕੀ ਕਿਹਾ ਜਾ ਰਿਹਾ ਹੈਗਾ ਚੌਂਕੀ ਇੰਚਾਰਜ ਵੱਲੋਂ?
ਭਾਅ ਜੀ, ਅੱਠ ਨੌ ਤਰੀਕ ਨੂੰ ਦਿੱਤੀ, ਵੀਹ ਕੁ ਦਿਨ ਹੋ ਗਏ ਤਕਰੀਬਨ, ਵੀਹ ਪੱਚੀ ਦਿਨ, ਠੀਕ ਹੈ ਜੀ। ਇਹ ਦੂਜਾ ਚੌਂਕੀ ਇੰਚਾਰਜ ਤਾਂ ਨਹੀਂ, ਦੂਜੇ ਸੀਗੇ ਸੁਸ਼ੀਲ ਕੁਮਾਰ, ਉਹਨਾਂ ਨੇ ਕਿਹਾ ਸੀ ਵੀ ਤੁਹਾਡਾ ਕਰਾ ਦਿੰਦੇ ਕਰਾ ਦਿੰਦੇ ਮਸਲਾ, ਉਹਨਾਂ ਨੂੰ ਕਿਤੇ ਕੰਮ ਪੈਂਦਾ ਰਿਹਾ, ਠੀਕ ਹੈ ਜੀ। ਅੱਜ ਮੈਨੇਜਰ ਸਿੰਘ ਹੋਣਾ ਜੀ ਨੂੰ ਮਿਲੇ ਸਰ ਉਹਨਾਂ ਨੂੰ ਅਤੇ ਉਹ ਕਹਿੰਦੇ ਵੀ ਹੁਣ ਕੱਲ੍ਹ ਨੂੰ ਤੁਹਾਡਾ ਮਸਲਾ ਹੱਲ ਕਰਾ ਦਾਂਗੇ ਜੀ।
ਅ, ਕਿੰਨੀ ਦੇਰ ਹੋ ਗਈ ਹੈ ਤੁਹਾਨੂੰ ਕੰਪਲੇਂਟ ਦਿੱਤੀ ਹੋਈ ਨੂੰ?
ਭਾਅ ਜੀ, ਨੌ ਦਸ ਤਰੀਕ ਦੀ ਦਿੱਤੀ ਹੋਈ ਸ਼ਾਇਦ, ਹਾਂਜੀ।
ਤਾਂ ਇਸ ਤੋਂ ਬਾਅਦ ਜਦੋਂ T V S company ਦੇ ਮੈਨੇਜਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਹ ਕਰਮਚਾਰੀ ਹੈ, ਇੱਕ EMPLOYEE ਹੈ ਜੋ ਕਿ T V S ਕੰਪਨੀ ਦੇ ਵਿੱਚ ਕੰਮ ਕਰਦਾ ਹੈ ਤੇ ਇਸ ਦੇ ਵੱਲੋਂ ਇੱਕ ਚੋਰੀ ਵੀ ਜਿਹੜੀ ਹੈ ਕੀਤੀ ਗਈ ਸੀ। ਤਾਂ ਜਦੋਂ ਤੁਹਾਨੂੰ ਦੱਸ ਦਈਏ ਸੀਸੀਟੀਵੀ ਕੈਮਰਿਆਂ ਦੀ ਰਿਕਾਰਡਿੰਗ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਸਾਫ਼ ਇਨਕਾਰ ਕਰ ਦਿੱਤਾ ਕਿ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੋਈ ਵੀ ਵੀਡੀਓ ਜਿਹੜੀ ਆ ਉਹਨਾਂ ਦੇ ਵੱਲੋਂ ਨਹੀਂ ਦੇਖੀ ਗਈ। ਤਾਂ ਕਿਤੇ ਨਾ ਕਿਤੇ ਇਹਨਾਂ ਦੀਆਂ ਅ, ਅਜਿਹੀਆਂ ਗੱਲਾਂ ਤੋਂ ਬਾਅਦ ਸੱਚ ਜਿਹੜਾ ਹੈ, ਅ, ਸਾਹਮਣੇ ਆ ਹੀ ਰਿਹਾ ਹੈ। ਸਮਝ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਵੱਲੋਂ ਆਨਾਕਾਨੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਮੈਨੇਜਰ ਦੇ ਵੱਲੋਂ ਆਪਣਾ ਪੱਲਾ ਝਾੜਦੇ ਹੋਏ ਗੱਲ ਕਹੀ ਗਈ ਹੈ ਕਿ ਜੋ ਕੰਪਨੀ ਦੇ ਮਾਲਕ ਨੇ ਉਹਨਾਂ ਦੇ ਘਰ ਕੋਈ ਅਣਹੋਣੀ ਘਟਨਾ ਹੋਈ ਹੈ, ਕੁਝ ਉਹਨਾਂ ਦੇ ਘਰ ਦੇ ਵਿੱਚ ਮਿਸ ਹੈਪਨਿੰਗ ਹੋਈ ਹੈ, ਜਿਸ ਦੀ ਵਜ੍ਹਾ ਦੇ ਕਰਕੇ ਮਾਲਕ ਇੱਥੇ ਆ ਨਹੀਂ ਪਾਏ, ਪਰ ਪੂਰੀ ਗੱਲ ਜਿਹੜੀ ਹੈ ਮਾਲਕ ਹੀ ਦੱਸਣਗੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕੰਪਨੀ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਕੰਪਨੀ ਦੇ ਮੈਨੇਜਰ ਦੇ ਵੱਲੋਂ ਇਹ- ਇਸ ਜੋ ਉਹਨਾਂ ਦੇ ਉੱਤੇ ਆਰੋਪ ਲੱਗੇ ਨੇ, ਕਿਵੇਂ ਉਹਨਾਂ ਨੂੰ ਖਾਰਜ ਕੀਤਾ ਜਾਂਦਾ ਹੈ। ਤੇ ਜਦੋਂ ਸੀਸੀਟੀਵੀ ਦੀ ਗੱਲ ਪੁੱਛੀ ਜਾਂਦੀ ਹੈ, ਸੀਸੀਟੀਵੀ ਵੀਡੀਓ ਦੇ ਬਾਰੇ ਪੁੱਛਿਆ ਜਾਂਦਾ ਤੇ ਉਹਨਾਂ ਦੇ ਕੀ ਬਿਆਨ ਨੇ।
आपके ही यहाँ पे जो वर्कशॉप में मैकेनिक हैं, उन्होंने आरोप लगाए हैं। उन्होंने कहा है कि वहाँ पे जो कस्टमर की गाड़ियाँ आती है, उनके जो हेड होते हैं उसको प्रॉब्लम क्रिएट करके कस्टमर को अ, जो है कस्टमर को ये बताया जाता है कि उनके जो इंजन हेड है उसका काम होने वाला है और भी जो उसके पार्ट्स है उसके साथ छेड़खानी की जाती है। क्या कुछ कहना चाहते हैं आप इस पे?
सर, बेसिकली मेरे तक बात आई कि ये बंदा चोरी करते हुए पकड़ा गया है यहाँ से। उसके बाद ये आ, वहाँ पे जाके इसने हमारी कंप्लेंट के अगेंस्ट कंप्लेंट की है और I think उसका फ्रेंड ही है, I think so. मुझे पूरी डिटेल्स नहीं इसके बारे में अभी कंफर्म है। इसके बारे में तो एमडी सर ही बात कर पाएंगे आपसे। और दिक्कत यह है कि हमारे एमडी सर के घर पे कुछ मिसहैपनिंग हो गई है, तो I think so चार पाँच दिन के बाद ही मिल पाएंगे और तभी आपको क्लियर हो पाएगा।
अ, जो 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 अभी आपने कहा चोरी करते पकड़ा गया है, उसने आरोप ये लगाया कि मैंने उनका काम करना बंद कर दिया, इसलिए मेरी सैलरी रोक दी गई है, मेरा इंसेंटिव था वो रोक दिया।
इससे आगे मैं और कुछ नहीं अभी बोल सकता। हम्म। सर, बंदा चोरी पकड़ते हुए पकड़ा जाए, गार्ड पकड़ रहा है उसको सामान बाहर लेके जाते हुए, छुपा के लेके जाते हुए, उसके बाद बंदा गायब हो जाए, फिर जाके हमारी एफआईआर के अगेंस्ट एफआईआर कर रहा है, तो ये तो स्ट्रैटेजीज होती हैं, आपको भी पता है।
एफ I R हुई है क्या इस मामले में?
अ, हमने अ, दर्ज करवाई थी ना, दरखास्त दी थी, दरखास्त शिकायत दी थी, वही ना दरखास्त।
शिक, शिकायत दर्ज करवाई है। तो पुलिस पुलिस ने क्या कहा था आपकी शिकायत पे? अगर आपने कोई अ, आपने कोई एविडेंस दिया होगा।
नहीं, अभी तक प्रोसेस में है, अभी अ, कुछ नहीं है, फाइनल कुछ नहीं है, अभी उन्होंने तरफ से।
तो आपके पास उसकी कोई चोरी करने का क्या कोई सबूत है?
सर, वही वीडियो जो लड़ा, जो हमारा गार्ड है, सबूत है सर, गवाह है, जिसने पकड़ा है उसको।
नहीं, वो चोरी करते उसकी वीडियो वगैरह आपके आई है कैमरे में?
सर, बकायदा सर गार्ड ने पकड़ा है उसको, गवाह खड़ा है सामने, गवाह से ज़्यादा तो नहीं है सब कुछ।
गवाह है ना, हम बाकायदा उसको खड़ा किया हुआ, इसीलिए खड़ा किया हुआ है ना।
तो आप तो आपके कहने का मतलब कि जो उसने आरोप लगाए उसे कैसे देख रहे हैं कि वो सही है कि गलत है?
अब सर वो जो मर्जी बोलता रहे, चोरी के बाद तो बंदा बहुत कुछ बोलता है, ठीक है।
तो
बाकी मैं आपको पहले बोल चुका हूँ, मैं ज़्यादा नहीं इसके बारे में अभी बोल सकता। एम डी सर आते हैं तो वो चार पाँच दिन के बाद बैठ के जो भी है आपको क्लैरिफाई कर देंगे सब कुछ।
ਤੁਹਾਨੂੰ ਦੱਸ ਦਈਏ, ਹੁਣੇ ਪੂਰਾ ਮਾਮਲਾ ਜੋ ਹੈ ਪੁਲਿਸ ਥਾਣੇ ਤੱਕ ਪਹੁੰਚ ਚੁੱਕਿਆ ਹੈ। ਬੱਸ ਸਟੈਂਡ ਦੇ ਵਿੱਚ ਜਿਹੜਾ ਪੁਲਿਸ ਚੌਂਕੀ ਹੈ, ਉਸ ਦੇ ਵਿੱਚ ਇਹ ਮਾਮਲਾ ਜਿਹੜਾ ਦਰਜ ਕਰ ਲਿਆ ਗਿਆ ਤੇ ਇਸ ਪੂਰੇ ਮਾਮਲੇ ਦੇ ਵਿੱਚ ਤੁਹਾਨੂੰ ਦੱਸ ਦਈਏ, ਚੌਂਕੀ ਇੰਚਾਰਜ ਮੇਜਰ ਸਿੰਘ ਦਾ ਕਹਿਣਾ ਕਿ ਉਹਨਾਂ ਦੇ ਕੋਲ EMPLOYEE ਨੇ ਸ਼ਿਕਾਇਤ ਦਿੱਤੀ ਸੀ ਕਿ ਉਸ ਦੀ ਕੰਪਨੀ ਨੇ ਉਸ ਦੀ ਸੈਲਰੀ ਵੀ ਰੋਕੀ ਹੈ। ਪੁਲਿਸ ਦਾ ਕਹਿਣਾ ਕਿ ਇਸ ਪੂਰੇ ਮਾਮਲੇ ਦੇ ਉੱਤੇ ਜਿਹੜਾ ਕੰਪਨੀ ਹੈ, ਕੰਪਨੀ ਦੇ ਮਾਲਕ ਤੋਂ ਪੁੱਛ ਪੜਤਾਲ ਕੀਤੀ ਜਾਏਗੀ ਤਾਂ ਅਗਲੀ ਜਾਂਚ ਕੀਤੀ ਜਾਵੇਗੀ।
ਅ, ਸਰ, ਇੱਕ ਮਕੈਨਿਕ ਵੱਲੋਂ ਤੇ ਇੱਕ ਸ਼ਿਕਾਇਤਕਰਤਾ ਵੱਲੋਂ ਜਿਹੜਾ T V S agency ਤੇ ਆਰੋਪ ਲਗਾਏ ਗਏ ਨੇ, ਸ਼- ਕਹਿੰਦੇ ਸ਼ਿਕਾਇਤ ਵੀ ਦਰਜ ਕਰਾਈ ਗਈ ਨੇ, ਕੀ ਹੈ ਪੂਰਾ ਮੈਟਰ?
ਕੰਪਲੇਂਟ ਆਈ ਹੈ, ਵੈਰੀਫਾਈ ਕਰਦੇ ਹਾਂ ਜੀ।
ਕੀ ਕੀ ਮਾਮਲਾ ਕੀ ਹੈ ਪੂਰਾ ਸਰ?
ਅਜੇ ਕੰਪਲੇਂਟ ਆਈ, ਦੇਖਦੇ ਹਾਂ ਹੁਣ ਮਾਮਲਾ ਕੀ ਹੈ। ਕਹਿੰਦਾ ਮੇਰੀ ਤਨਖਾਹ ਨਹੀਂ ਦਿੱਤੀ ਤੇ ਉਹ ਵੇਖਦੇ ਹਾਂ ਹੁਣ ਸਾਰਾ।
ਇੱਕ ਇਹ ਕਹਿ ਰਹੇ ਹੈ ਕਿ ਉੱਥੇ ਅਗਰ ਕੋਈ ਕਸਟਮਰ ਆਂਦਾ ਹੈ ਤੇ ਉੱਥੇ ਕੋਈ ਸਪਰੇਅ ਮਾਰ ਦਿੱਤੀ ਜਾਂਦੀ ਜਾਂ ਕੁਝ ਕਰ ਦਿੱਤਾ ਜਾਂਦਾ, ਜਿੰਨਾ ਇਹ ਸਾਬਿਤ ਕਰਦਾ ਕਿ ਉਹਦੇ ਇੰਜਨ 'ਚ ਪ੍ਰੋਬਲਮ ਆ ਗਈ ਹੈ।
ਉਹ ਦਰਖਾਸਤ ਦਿੱਤੀ ਹੈ, ਹੁਣ ਵੈਰੀਫਾਈ ਕਰਦੇ ਹਾਂ ਆਪਾਂ, ਚੈੱਕ ਕਰਦੇ ਹਾਂ।
ਤੁਸੀਂ ਦਰਖਾਸਤ ਦੇਖੀ ਹੈ, ਕੀ ਹੈ ਇਹਦੇ ਵਿੱਚ ਦੱਸਿਓ।
ਆਹ ਕੰਪਲੇਂਟ ਤੇ ਮੇਰੀ ਤਨਖਾਹ ਨਹੀਂ ਦਿੰਦੇ ਤੇ ਮੈਨੂੰ ਪਰੇਸ਼ਾਨ ਕਰਦੇ ਨੇ, ਦੇਖਦੇ ਹਾਂ ਆਪਾਂ।
ਹਾਂ। ਤੇ ਜਿਹੜਾ ਆਰੋਪ ਇਹ ਵੀ ਲਗਾਏ ਗਏ, ਜਿਹੜਾ ਅ, ਲੋਕਾਂ ਦੇ ਜਿਹੜੇ ਵਹੀਕਲ ਦੇ ਨਾਲ ਜਿਹੜਾ ਛੇੜਖਾਨੀ ਕੀਤੀ ਜਾਂਦੀ।
ਉਹ ਵੀ ਦੇਖਦੇ ਹਾਂ ਜੀ, ਵੈਰੀਫਾਈ ਕਰਦੇ ਹਾਂ ਸਾਰਾ ਕੁਛ।
ਤਾਂ ਬਿਲਕੁਲ ਇਹ ਜਲੰਧਰ ਦੀ ਮਸ਼ਹੂਰ ਕੰਪਨੀ T V S, ਜਿੱਥੋਂ ਕਿ ਬਹੁਤ ਹੀ ਲੋਕ ਜਿਹੜੇ ਨੇ ਟੂ ਵੀਲਰ ਖਰੀਦਦੇ ਨੇ, ਤਾਂ ਕਿਤੇ ਨਾ ਕਿਤੇ ਵਿਵਾਦਾਂ ਦੇ ਵਿੱਚ ਘਿਰੀ ਹੋਈ ਨਜ਼ਰ ਆ ਰਹੀ ਹੈ। ਇਹਨਾਂ ਦੇ EMPLOYEE ਦੇ ਵੱਲੋਂ, ਕਰਮਚਾਰੀ ਦੇ ਵੱਲੋਂ ਇਹਨਾਂ ਦੇ ਉੱਤੇ ਆਰੋਪ ਲਗਾਏ ਨੇ। ਜਦੋਂ ਚੋਰੀ ਦੇ ਆਰੋਪਾਂ ਦੀ ਗੱਲ ਆਉਂਦੀ ਹੈ, ਨੌਜਵਾਨ ਕਹਿੰਦਾ ਕਿ ਚੋਰੀ ਦੇ ਆਰੋਪ ਮੇਰੇ ਤੇ ਲਗਾਏ ਗਏ ਨੇ, ਪਰ ਇਹਨਾਂ ਕੋਲ ਸਬੂਤ ਨਹੀਂ ਹੈ। ਤਾਂ ਉਸ ਤੋਂ ਬਾਅਦ ਜਦੋਂ ਕੰਪਨੀ ਦੇ ਮੈਨੇਜਰ ਨਾਲ ਗੱਲ ਕੀਤੀ ਜਾਂਦੀ ਹੈ ਕਿ ਕੋਈ ਸੀਸੀਟੀਵੀ ਵੀਡੀਓ ਜਾਂ ਕੋਈ ਸਬੂਤ ਤੁਹਾਡੇ ਕੋਲ ਹੈ, ਤਾਂ ਉਹਨਾਂ ਵੱਲੋਂ ਮਨਾਹੀ ਕਰ ਦਿੱਤੀ ਜਾਂਦੀ ਹੈ। ਕਿਤੇ ਨਾ ਕਿਤੇ ਜਿਹੜੀ ਇਹ ਤਸਵੀਰਾਂ ਨੇ, ਹਾਲੋ ਬਿਆਨ ਜਿਹੜਾ ਪੇਸ਼ ਕਰਦੀਆਂ ਨਜ਼ਰ ਆ ਰਹੀਆਂ ਨੇ। ਤਾਂ ਬਿਲਕੁਲ ਜੇਕਰ ਤੁਸੀਂ ਵੀ ਟੂ ਵੀਲਰ ਤੁਹਾਡੇ ਕੋਲ ਹੈ, ਉਹਦੀ ਸਰਵਿਸ ਜਾਂ ਕੋਈ ਕੰਮ ਕਰਵਾਉਣ ਜਾਂਦੇ ਹੋ, ਤਾਂ ਪਹਿਲਾਂ ਜਾਂਚ ਪੜਤਾਲ ਜ਼ਰੂਰ ਕਰ ਲਓ, ਕਿਉਂਕਿ ਜੇਕਰ ਜਲੰਧਰ ਦੇ ਵਿੱਚ ਅਜਿਹਾ ਨਹੀਂ ਵੀ ਪਾਇਆ ਜਾਂਦਾ ਤਾਂ ਕਿਸੇ ਨਾ ਕਿਸੇ ਕੰਪਨੀ ਦੇ ਵਿੱਚ ਅਜਿਹਾ ਜ਼ਰੂਰ ਹੋ ਸਕਦਾ ਹੈ ਕਿ ਤੁਹਾਨੂੰ ਲੁੱਟਣ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਜਾ ਸਕਦੀ ਹੈ। ਸੋ ਲੋੜ ਹੈ ਸੁਚੇਤ ਰਹਿਣ ਦੀ। ਦੇਸ਼ ਦੁਨੀਆ ਦੀਆਂ ਤਾਜ਼ਾ ਤਰੀਨ ਖਬਰਾਂ ਦੇ ਲਈ ਬਣੇ ਰਹੋ Live Punjabi TV ਦੇ ਨਾਲ।
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ I P T V ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ ਚੌਵੀ ਘੰਟੇ ਵੇਖ ਸਕਦੇ ਹੋ।